ਤੇ ਉਹ ਬੋਰਡ ਤੁਹਾਨੂੰ ਬਾਰ-ਬਾਰ ਆਵਾਜ਼ਾਂ ਮਾਰ ਰਿਹਾ, ਹੁਣ ਤੁਹਾਡੀ ਜ਼ਰੂਰਤ ਹੈ ਤੇ ਤੁਸੀਂ ਇਹ ਕੰਮ ਕਰ ਸਕਦੇ ਹੋ ਕਿਉਂਕਿ ਤੁਹਾਡੇ ਕੋਲ ਪਾਵਰ ਹੈ, ਤੁਹਾਡੇ ਕੋਲ ਮੈਨ ਪਾਵਰ ਹੈ, ਤੁਹਾਡੇ ਕੋਲ ਸਭ ਕੁਝ ਹੈ। ਪਵਿੱਤਰ ਬੁੱਢੇ ਦਰਿਆ ਨੂੰ ਬਹਾਲ ਕਰਨ ਲਈ ਕਾਰਜ ਜਾਰੀ। ਬਹਾਲ ਕਰਨ ਲਈ ਕਿਹੜੇ ਕਾਰਜ ਜਾਰੀ ਆ ਉਹ ਤਾਂ ਹਜੇ ਤੱਕ ਪਤਾ ਨਹੀਂ ਲੱਗ ਪਾਏ। ਅਤੇ ਸੰਤ seechewal ਜੀ ਦੀ ਤਸਵੀਰ ਹੈ, ਇਹ ਤਸਵੀਰ ਵੱਲ ਜ਼ਰੂਰ ਫੋਕਸ ਕੀਤਾ ਜਾਵੇ ਕਿਉਂਕਿ ਤਸਵੀਰ ਥੋੜੀ ਜਿਹੀ ਧੁੰਦਲੀ ਹੋ ਗਈ ਹੈ। ਇਹ ਸੰਤ seechewal ਜੀ ਤਸਵੀਰ ਹੈ। ਸੰਤ seechewal ਵੀ ਇਹ ਵੀ ਗੱਲ ਕਹਿ ਸਕਦੇ ਸੀ ਵੀ ਉਹ ਤਾਂ ਉਹੀ ਮੰਗ ਕਰ ਰਿਹਾ, ਉਹੀ ਗੱਲ ਕਰ ਰਿਹਾ ਜਿਹੜੀ ਕਿਸੇ ਸਮੇਂ ਮੈਂ ਕਹੀ ਸੀ। ਆ ਦੇਖ ਸਕਦੇ ਹੋ ਤਸਵੀਰ। ਸਭ ਤੋਂ ਵੱਡੀ ਗੱਲ ਹੈ, ਜੇ ਅੱਜ ਮੋਰਚਾ ਚੱਲ ਰਿਹਾ ਤਾਂ ਸੰਤ seechewal ਜੀ ਨੂੰ ਇੱਕ ਸਵਾਲ ਵੀ ਪੁੱਛਿਆ ਜਾ ਰਿਹਾ ਸੀ। ਬੜੇ ਆਦਰ ਨਾਲ ਗੱਲ ਕਰ ਰਹੇ ਹਾਂ, ਬੜੇ ਆਦਰ ਨਾਲ ਸਵਾਲ ਪੁੱਛਿਆ ਜਾ ਰਿਹਾ ਵੀ ਤੁਸੀਂ ਇਸ ਸਮੇਂ ਕਿੱਥੇ ਹੋ? ਇਸ ਪਵਿੱਤਰ ਬੁੱਢੇ ਦਰਿਆ ਦਾ ਪਾਣੀ ਅੱਗੇ ਰਾਜਸਥਾਨ ਤੱਕ ਪੀਣ ਵਾਸਤੇ ਵਰਤਿਆ ਜਾਂਦਾ। ਮਤਲਬ ਇਹ ਗੱਲ ਅੱਜ ਦੀ ਨਹੀਂ ਹੈ, ਇਹ ਕਿੰਨੇ ਸਾਲ ਪੁਰਾਣਾ ਬੋਰਡ ਤੁਹਾਨੂੰ ਲੱਗ ਰਿਹਾ ਹੋਵੇਗਾ, ਸ਼ਾਇਦ ਮੈਨੂੰ ਲੱਗਦਾ ਹੈ ਉਹਨਾਂ ਦੇ ਐਮਪੀ ਬਣਨ ਤੋਂ ਪਹਿਲਾਂ ਦਾ ਬੋਰਡ ਹੈ ਤੇ ਉਦੋਂ ਦੀ ਇਹ ਗੱਲ ਕਹੀ ਜਾ ਰਹੀ ਹੈ ਵੀ ਸੰਤ seechewal ਜੀ ਦੀ ਤਸਵੀਰ ਜਿਹੜੀ ਆ, ਬੋਰਡ ਜਿਹੜਾ ਇੱਥੇ ਬੁੱਢੇ ਨਾਲੇ ਤੇ ਲੱਗਿਆ ਹੋਇਆ, ਮਤਲਬ ਬੁੱਢੇ ਨਾਲੇ ਨੂੰ ਸਾਫ਼ ਕਰਨ ਲਈ ਉਹਨਾਂ ਨੇ ਵੀ ਬਹੁਤ ਕੁਝ ਕੀਤਾ, ਬਹੁਤ ਕਾਰਜ ਕੀਤੇ ਆ, ਪਰ ਅੱਜ seechewal ਜੀ ਕਿਉਂ ਨਹੀਂ ਨਜ਼ਰ ਆ ਰਹੇ? ਜਦੋਂ ਉਹ ਸਰਕਾਰ ਦੇ ਵਿੱਚ ਪਹੁੰਚ ਚੁੱਕੇ ਆ, ਜਦੋਂ ਰਾਜ ਸਭਾ ਦੇ ਵਿੱਚ ਪਹੁੰਚ ਚੁੱਕੇ ਆ, ਜਦੋਂ ਮੈਂਬਰ ਆਫ ਪਾਰਲੀਮੈਂਟ ਜਿਹੜੇ ਆ ਪੰਜਾਬ ਦੇ ਬਾਹਰ ਚੁਣੇ ਜਾ ਚੁੱਕੇ ਹੋਏ ਨੇ, ਤੇ ਸਿੱਧੀ ਗੱਲ ਕਰਦੇ ਆ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦੁਆਰਾ ਚੁਣੇ ਜਾ ਚੁੱਕੇ ਹੋਏ ਨੇ, ਸੀਐਮ ਨਾਲ ਬਹੁਤ ਵਧੀਆ ਉਹਨਾਂ ਦੀ, ਸੀਐਮ ਭਗਵੰਤ ਮਾਨ ਨਾਲ, ਤਾਂ ਹੁਣ ਉਹ ਕਿੱਥੇ ਨੇ? ਇਹ ਸ਼ਾਂਤ ਦਰਿਆ ਨਹੀਂ ਸੀ, ਇਹ ਬੜਾ ਕਹਿ ਸਕਦੇ ਹਾਂ ਵੀ ਲੋਕਾਂ ਦਾ ਨੁਕਸਾਨ ਕਰਨ ਵਾਲਾ ਦਰਿਆ ਸੀ। ਤੇ ਗੁਰੂ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਇਹਨੂੰ ਬੁੱਢਾ ਕਰਤਾ ਸੀ, ਮਤਲਬ ਇਸ ਦਰਿਆ ਨੂੰ ਸ਼ਾਂਤ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਇਸ ਨੂੰ budha dariya ਆਖਣ ਲੱਗ ਗਿਆ। ਜਿਨ੍ਹਾਂ ਦੀ ਉਮਰ ਸੱਠ ਸੱਤਰ ਸਾਲ ਹੈ ਉਹ ਕਹਿੰਦੇ ਸੀ ਵੀ ਇੰਨਾ ਸਾਫ਼ ਸੀਗਾ ਇਹ ਦਰਿਆ ਵੀ ਲੋਕੀ ਇਸ ਦੇ ਵਿੱਚ ਨਹਾਉਂਦੇ ਵੀ ਸੀ, ਲੋਕੀ ਇਸ ਦੇ ਵਿੱਚ ਕੋਈ ਸਿੱਕਾ ਕੋਈ ਚੀਜ਼ ਸੱਟ ਵੀ ਦਿੰਦੇ ਸੀ ਨਾ ਤਾਂ ਉਹ ਥੱਲੇ ਤੱਕ ਨਜ਼ਰ ਆਉਂਦੀ ਸੀ। ਵੀ ਏਅਰ ਪੋਲੂਸ਼ਨ ਕਿੰਨਾ ਜ਼ਿਆਦਾ ਹੈ ਕਿਉਂਕਿ ਸਿੱਧਾ ਚਿਮਨੀਆਂ ਦੇ ਵਿੱਚੋਂ ਜਿਹੜਾ ਧੂੰਆਂ ਨਿਕਲ ਰਿਹਾ ਉਸ ਕਰਕੇ ਏਅਰ ਪੋਲੂਸ਼ਨ ਕਿੰਨਾ ਜ਼ਿਆਦਾ ਉਹ ਵੀ ਦੇਖ ਸਕਦੇ ਹੋ। ਵੀ ਇੱਥੇ ਖੜਨਾ ਵੀ ਬਹੁਤ ਔਖਾ ਹੈ, ਇੱਥੇ ਬੋਲਣਾ ਵੀ ਬਹੁਤ ਔਖਾ ਹੈ, ਇੱਥੇ ਲੋਕਾਂ ਨੇ ਮਾਸਕ ਵੇਅਰ ਕੀਤੇ ਹੋਏ ਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਆਪਾਂ ਗੁਰੂ ਨਾਨਕ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਰ ਕਿਸ ਹਿਸਾਬ ਨਾਲ ਅਸੀਂ ਪਾਣੀ ਗੰਦਲਾ ਕਰਤਾ ਅਤੇ ਹਵਾ ਗੰਦਲੀ ਕਰਤੀ ਹੈ ਉਹ ਤਾਂ ਆਪ ਸਭ ਨੂੰ ਪਤਾ। ਤੇ ਅੱਜ ਅਸੀਂ ਬੁੱਢੇ ਨਾਲੇ ਤੇ ਪਹੁੰਚੇ ਸੀ ਜਿਸ ਨੂੰ budha dariya ਵੀ ਆਖਿਆ ਜਾਂਦਾ ਸੀ। ਇਹ budha dariya ਸੀ, ਜਾਇਜ਼ਾ ਲੈਣ ਪਹੁੰਚੇ ਸੀ ਕਿਉਂਕਿ ਪਿੱਛੇ ਮੋਰਚਾ ਵੀ ਲੱਗਿਆ kala pani ਦਾ ਤੇ ਹੁਣ ਹਾਲਾਤ ਕੀ ਆ ਉਹ ਪਤਾ ਲੱਗੇ, ਕਿਉਂਕਿ ਦੋ ਦਿਨ ਦਾ ਸਮਾਂ ਮੰਗਿਆ ਗਿਆ ਸੀ। ਇਹ ਕਿਹਾ ਗਿਆ ਸੀ ਬਹਾਦਰ ਕੇ ਰੋਡ ਵਾਲਾ ਸੀਟੀਪੀ ਜਿਹੜਾ ਹੈ ਦੋ ਦਿਨਾਂ ਦੇ ਵਿੱਚ ਬੰਦ ਕੀਤਾ ਜਾ ਸਕਦਾ ਹੈ ਅਤੇ ਇੱਕ ਹੋਰ ਤਾਜਪੁਰ ਰੋਡ ਦਾ ਸੀਟੀਪੀ ਹੈ ਉੱਥੇ ਪਹੁੰਚੇ ਆ, ਜ਼ਰੂਰ ਇਸ ਨੂੰ ਕੁਝ ਹੋਰ ਦਿਨ ਮੰਗੇ ਗਏ ਸੀ। ਪਰ ਇੱਕ ਚੀਜ਼ ਸਾਨੂੰ ਅਲੱਗ ਦਿਖੀ, ਕੈਮਰਾ ਪਰਸਨ ਨੂੰ ਕਵਾਂਗਾ ਜ਼ਰੂਰ ਬੁੱਢਾ ਨਾਲਾ ਤਾਂ ਨਜ਼ਰ ਆ ਰਿਹਾ, kala pani ਤਾਂ ਨਜ਼ਰ ਆ ਰਿਹਾ, ਇੱਕ ਵਾਰੀ ਆ ਜ਼ਰੂਰ ਦ੍ਰਿਸ਼ ਦਿਖਾਇਆ ਜਾਵੇ। ਬੋਰਡ ਦੇ ਕੀ ਹਾਲਾਤ ਹੋਏ ਨੇ, ਬੋਰਡ ਮੈਲਾ ਹੋ ਚੁੱਕਾ ਹੈ, ਗੰਦਲਾ ਹੋ ਚੁੱਕਾ ਹੈ। ਇੱਥੇ ਬੋਰਡ ਦੇ ਇਹ ਹਾਲਾਤ ਹੈ, ਪਰ ਬੋਰਡ ਤੇ ਤਸਵੀਰ ਕਿਸ ਦੀ ਆ ਤੇ ਬੋਰਡ ਤੇ ਲਿਖਿਆ ਕੀ ਹੋਇਆ ਉਹ ਤੁਹਾਨੂੰ ਪੜ੍ਹਾ ਦਿੰਦੇ ਆ। ਪਵਿੱਤਰ ਬੁੱਢੇ ਦਰਿਆ ਨੂੰ ਬਹਾਲ ਕਰਨ ਲਈ ਕਾਰਜ ਜਾਰੀ। ਬਹਾਲ ਕਰਨ ਲਈ ਕਿਹੜੇ ਕਾਰਜ ਜਾਰੀ ਆ ਉਹ ਤਾਂ ਹਜੇ ਤੱਕ ਪਤਾ ਨਹੀਂ ਲੱਗ ਪਾਏ। ਅਤੇ ਸੰਤ seechewal ਜੀ ਦੀ ਤਸਵੀਰ ਹੈ, ਇਹ ਤਸਵੀਰ ਵੱਲ ਜ਼ਰੂਰ ਫੋਕਸ ਕੀਤਾ ਜਾਵੇ ਕਿਉਂਕਿ ਤਸਵੀਰ ਥੋੜ੍ਹੀ ਜਿਹੀ ਧੁੰਦਲੀ ਹੋ ਗਈ ਆ। ਇਹ ਸੰਤ seechewal ਦੀ ਤਸਵੀਰ ਹੈ। ਜ਼ਰੂਰ ਬੜੇ ਵਧੀਆ ਕਾਰਜ ਉਹਨਾਂ ਨੇ ਕੀਤੇ ਆ, ਜਿਹੜੀ ਕਾਲੀ ਵਹੀ ਉਹਨਾਂ ਨੇ ਚਿੱਟੀ ਕੀਤੀ ਹੈ। ਕਿਹਾ ਜਾ ਰਿਹਾ ਸੀ ਵੀ ਸ਼ਾਇਦ ਬੁੱਢੇ ਨਾਲੇ ਨੂੰ ਵੀ ਉਹ ਹੋਰ ਵੀ ਸਾਫ਼ ਕਰ ਸਕਦੇ ਆ, ਬੁੱਢਾ ਨਾਲਾ ਵੀ ਜਿਹੜਾ ਬੁੱਢਾ ਦਰਿਆ ਦੇ ਵਿੱਚ ਬਦਲਿਆ ਜਾ ਸਕਦਾ। ਤੇ ਇੱਥੇ ਬੋਰਡ ਤੇ ਲਿਖਿਆ ਹੋਇਆ, ਆਓ ਹੋਈਆਂ ਗਲਤੀਆਂ ਸੁਧਾਰੀਏ, ਮਤਲਬ ਪਵਿੱਤਰ budha dariya, ਦਰਿਆ ਲਿਖਿਆ ਗਿਆ ਇੱਥੇ, ਨਾਲਾ ਨਹੀਂ ਲਿਖਿਆ ਗਿਆ। budha dariya ਨੂੰ ਸਾਫ਼ ਸੁਥਰਾ ਹਰਾ ਭਰਾ ਬਣਾਈਏ, ਸਾਫ਼ ਸੁਥਰਾ ਤੇ ਹਰਾ ਭਰਾ ਬਣਾਈਏ। ਤੇ ਤਸਵੀਰ ਕਿਸ ਦੀ ਲੱਗੀ ਆ? ਸੰਤ seechewal ਜੀ ਦੀ। ਹੁਣ ਸਵਾਲ ਇਹ ਉੱਠਦੇ ਨੇ, ਮੈਂ ਤਸਵੀਰ ਕਿਉਂ ਦਿਖਾਈ, ਮੇਰਾ ਇੱਥੇ ਧਿਆਨ ਸਭ ਤੋਂ ਪਹਿਲਾਂ ਕਿਉਂ ਗਿਆ? ਕਿਉਂਕਿ ਅੱਜ ਕਾਲੇ ਪਾਣੀ ਨੂੰ ਲੈ ਕੇ ਜਦੋਂ ਪੰਜਾਬ ਦੇ ਵਿੱਚ ਮੋਰਚੇ ਲੱਗਦੇ ਆ ਤਾਂ ਜਿਹੜੇ ਮੋਰਚੇ ਲਗਾਉਣ ਵਾਲੇ ਹੁੰਦੇ ਆ ਉਹਨਾਂ ਨੂੰ ਰੋਕਿਆ ਜਾਂਦਾ, ਉਹਨਾਂ ਨੂੰ ਜਿਹੜੇ ਬੰਨ ਲਾਉਣ ਦੀ ਉਹਨਾਂ ਨੇ ਐਲਾਨ ਕੀਤਾ ਸੀ ਉਹ ਨਹੀਂ ਹੋਣ ਦਿੱਤਾ ਜਾਂਦਾ। ਜਦਕਿ ਜੇ ਗੱਲ ਕਰਦੇ ਐਨ ਜੀ ਟੀ ਦੇ ਸਿੱਧੇ ਆਰਡਰ ਨੇ ਵੀ ਤੁਸੀਂ ਕਿਸੇ ਪ੍ਰਕਾਰ ਨਾਲ ਪਾਣੀ ਜਿਹੜਾ ਬੁੱਢੇ ਦਰਿਆ ਦੇ ਵਿੱਚ ਨਹੀਂ ਸੱਟ ਸਕਦੇ, ਉਸ ਨੂੰ ਰੀਯੂਜ਼ ਕੀਤਾ ਜਾ ਸਕਦਾ। ਮਤਲਬ ਸਰਕਾਰ ਦੇ ਜੇ ਗੱਲ ਕਰਦੇ ਆ ਕਾਨੂੰਨ ਦੇ ਦਾਇਰੇ ਦੇ ਵਿੱਚ ਜੇ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਰੋਕਿਆ ਜਾਂਦਾ ਹੈ। ਦੂਜੇ ਪਾਸੇ ਸੰਤ seechewal ਜੀ ਜਿਹੜੇ ਆ ਹੁਣ ਐਮਪੀ, ਮੈਂਬਰ ਆਫ ਪਾਰਲੀਮੈਂਟ ਨੇ, ਤਾਂ ਜ਼ਰੂਰ ਰਾਜ ਸਭਾ ਦੇ ਮੈਂਬਰ ਨੇ। ਰਾਜ ਸਭਾ ਦੇ ਮੈਂਬਰ ਕਿਸ ਪਾਰਟੀ ਵੱਲੋਂ ਚੁਣੇ ਗਏ ਆ? ਜਿਨ੍ਹਾਂ ਦੀ ਪੰਜਾਬ ਦੇ ਵਿੱਚ ਸਰਕਾਰ ਹੈ। ਤਾਂ ਕੀ ਉਹਨਾਂ ਨੂੰ ਕਿਹਾ ਨਹੀਂ ਜਾ ਸਕਦਾ ਸੀ? ਸੰਤ seechewal ਵੀ ਇਹ ਵੀ ਗੱਲ ਕਹਿ ਸਕਦੇ ਸੀ ਵੀ ਉਹ ਤਾਂ ਉਹੀ ਮੰਗ ਕਰ ਰਹੇ ਆ, ਉਹੀ ਗੱਲ ਕਰ ਰਹੇ ਆ ਜਿਹੜੀ ਕਿਸੇ ਸਮੇਂ ਮੈਂ ਕਹੀ ਸੀ। ਆ ਦੇਖ ਸਕਦੇ ਹੋ ਤਸਵੀਰ। ਸਭ ਤੋਂ ਵੱਡੀ ਗੱਲ ਹੈ, ਜੇ ਅੱਜ ਮੋਰਚਾ ਚੱਲ ਰਿਹਾ ਤਾਂ ਸੰਤ seechewal ਜੀ ਨੂੰ ਇੱਕ ਸਵਾਲ ਵੀ ਪੁੱਛਿਆ ਜਾ ਰਿਹਾ ਸੀ, ਬੜੇ ਆਦਰ ਨਾਲ ਗੱਲ ਕਰ ਰਹੇ ਹਾਂ, ਬੜੇ ਆਦਰ ਨਾਲ ਸਵਾਲ ਪੁੱਛਿਆ ਜਾ ਰਿਹਾ ਵੀ ਤੁਸੀਂ ਇਸ ਸਮੇਂ ਕਿੱਥੇ ਹੋ, ਤੁਸੀਂ ਅੱਗੇ ਆਓ, ਤੁਸੀਂ ਦੱਸੋ ਵੀ ਤੁਸੀਂ ਇਸ ਤੇ ਕੀ ਕੁਝ ਕਾਰਜ ਜਿਹੜੇ ਆ ਉਹ ਕੀਤੇ ਆ। ਤੇ ਇੱਥੇ ਲਿਖਿਆ ਗਿਆ ਵੀ ਕੂੜਾ ਸੁੱਟਣਾ ਸਖਤ ਮਨਾ ਹੈ, ਇਹ ਲਿਖ ਦਿੱਤੀ ਗਈ ਹੈ। ਅਤੇ ਇਹ ਵੀ ਗੱਲ ਕਹੀ ਗਈ ਹੈ, ਆਹ ਦੇਖੋ ਇਹ ਥੱਲੇ ਜਿਹੜੀ ਲਾਈਨ ਆ ਬੜੀ ਧੁੰਦਲੀ ਜਿਹੀ ਨਜ਼ਰ ਆ ਰਹੀ ਹੈ, ਮੈਂ ਕਹਾਂਗਾ ਕੈਮਰਾਮੈਨ ਨੂੰ ਤਸਵੀਰ ਦਿਖਾਈ ਜਾਵੇ। ਇਸ ਪਵਿੱਤਰ ਬੁੱਢੇ ਦਰਿਆ ਦਾ ਪਾਣੀ ਅੱਗੇ ਰਾਜਸਥਾਨ ਤੱਕ ਪੀਣ ਵਾਸਤੇ ਵਰਤਿਆ ਜਾਂਦਾ। ਮਤਲਬ ਇਹ ਗੱਲ ਅੱਜ ਦੀ ਨਹੀਂ ਹੈ, ਇਹ ਕਿੰਨੇ ਸਾਲ ਪੁਰਾਣਾ ਬੋਰਡ ਤੁਹਾਨੂੰ ਲੱਗ ਰਿਹਾ ਹੋਏਗਾ, ਸ਼ਾਇਦ ਮੈਨੂੰ ਲੱਗਦਾ ਉਹਨਾਂ ਦੇ ਐਮਪੀ ਬਣਨ ਤੋਂ ਪਹਿਲਾਂ ਦਾ ਬੋਰਡ ਹੈ। ਤੇ ਉਦੋਂ ਦੀ ਇਹ ਗੱਲ ਕਹੀ ਜਾ ਰਹੀ ਹੈ ਵੀ ਇਹਦਾ ਪਾਣੀ ਜਿਹੜਾ ਹੈ ਰਾਜਸਥਾਨ ਤੱਕ ਲੋਕੀ ਵਰਤ ਰਹੇ ਆ ਤੇ ਬੀਕਾਨੇਰ ਤੱਕ ਪਾਣੀ ਜਾਂਦਾ। ਅਸੀਂ ਬਚਪਨ ਤੋਂ ਸੁਣ ਰਹੇ ਹਾਂ, ਇਹਦੇ ਕਰਕੇ ਕੈਂਸਰ ਜਿਹੜਾ ਹੈ ਉਹ ਕਈ ਪਾਸਿਆਂ ਦੇ ਵਿੱਚ, ਮਾਲਵੇ ਸਾਈਡ ਦੇ ਵਿੱਚ ਜੇ ਵੱਧਦਾ ਜਾ ਰਿਹਾ। ਦੂਜੇ ਪਾਸੇ ਲੁਧਿਆਣੇ ਨੂੰ ਸਭ ਤੋਂ ਵੱਡੀ ਮਾਰ ਜਿਹੜੀ ਹੈ ਲੁਧਿਆਣੇ ਨੂੰ ਪੈ ਰਹੀ ਹੈ, ਬਠਿੰਡਾ ਬਰਨਾਲੇ ਨੂੰ ਵੀ ਮਾਰ ਪੈ ਰਹੀ ਆ ਅਤੇ ਉਸ ਤੋਂ ਬਾਅਦ ਰਾਜਸਥਾਨ ਤੱਕ ਇਹ ਮਾਰ ਜਾ ਰਹੀ ਹੈ। ਕੈਂਸਰ ਜਿਹੜਾ ਹੈ ਇਹ ਕਿਹਾ ਜਾ ਰਿਹਾ ਵੀ ਇਹ ਦੇ ਰਿਹਾ, ਕਿਉਂਕਿ ਇਸ ਦੇ ਵਿੱਚ ਜਦੋਂ ਟੈਸਟਿੰਗ ਹੁੰਦੀ ਹੈ ਤਾਂ ਬੜੇ ਅਲੱਗ-ਅਲੱਗ ਜਿਹੜੇ ਮੈਟਲਸ ਨੇ ਉਹ ਪਾਏ ਜਾਂਦੇ ਆ, ਜਿਹੜੇ ਕਿਸੇ ਵੀ ਫਿਲਟਰ ਨਾਲ ਸਾਫ਼ ਨਹੀਂ ਹੋ ਸਕਦੇ। ਜ਼ਰੂਰ ਅਸਲ ਦੇ ਵਿੱਚ ਕਾਨੂੰਨੀ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਆ ਰਹੇ ਹਾਂ। kala pani ਮੋਰਚੇ ਦੀ ਸ਼ੁਰੂਆਤ ਜਦੋਂ ਦੀ ਹੋਈ ਆ, ਉਸ ਤੋਂ ਤੁਹਾਡੇ ਨਾਲ ਦੱਸ ਰਹੇ ਹਾਂ, ਨਾਲੇ ਫੈਕਟ ਦੇ ਹਿਸਾਬ ਨਾਲ ਦੱਸ ਰਹੇ ਹਾਂ। ਜੇ ਅਸੀਂ ਡਾਈਂਗ ਵਾਲੇ ਕੋਲ ਵੀ ਜਾਂਦੇ ਹਾਂ, ਉਹਨਾਂ ਨੂੰ ਵੀ ਫੈਕਟ ਦੱਸਦੇ ਹਾਂ, ਪੂਰੀ ਫੈਕਚੁਅਲੀ ਗੱਲ ਦੱਸ ਰਹੇ ਹਾਂ ਤੁਹਾਨੂੰ, ਫੈਕਟ ਤੇ ਗੱਲ ਦੱਸ ਰਹੇ ਹਾਂ। ਪਰ ਗੱਲ ਇਹ ਆਉਂਦੀ ਹੈ, ਸਵਾਲ ਇਹ ਉੱਠਦਾ, ਮੈਂ ਅੱਜ ਜਦੋਂ ਇੱਥੇ ਆਇਆ, ਮੈਂ ਕਿਹਾ ਦੇਖੀਏ ਤਾਂ ਸਹੀ ਵੀ ਅਸਲ ਦੇ ਵਿੱਚ ਕੋਈ ਸਟੈਪ, ਕੋਈ ਕਾਰਜ ਲਿੱਤਾ ਗਿਆ ਕਿ ਨਹੀਂ ਲਿੱਤਾ ਗਿਆ। ਮੈਨੂੰ ਪਤਾ ਬੜਾ ਵੱਡਾ ਪ੍ਰੋਜੈਕਟ ਹੈ, ਇੰਨੀ ਜਲਦੀ ਕੁਝ ਹੋਣ ਵਾਲਾ ਲੱਗਦਾ ਨਹੀਂ। ਪਰ ਦੂਜੇ ਪਾਸੇ ਜੇ ਗੱਲ ਕਰਦੇ ਹਾਂ, ਅੱਜ ਇੱਕ ਇਹ ਵੀ ਗੱਲ ਹੈ, ਕੋਰਟ ਤੋਂ ਨਵਾਂ ਆਰਡਰ ਵੀ ਆਇਆ, ਉਹ ਵੀ ਤੁਹਾਨੂੰ ਅਗਲੀ ਖਬਰ ਦੇ ਵਿੱਚ ਦੱਸਾਂਗੇ ਵੀ ਅੱਜ ਨਵਾਂ ਆਰਡਰ ਜਿਹੜਾ ਹੈ ਉਹ ਬੁੱਢੇ ਨਾਲੇ ਨੂੰ ਲੈ ਕੇ ਕੀ ਨਵਾਂ ਆਰਡਰ ਹੈ, ਉਹ ਵੀ ਤੁਹਾਨੂੰ ਅਗਲੀ ਖਬਰ ਦੇ ਵਿੱਚ ਜ਼ਰੂਰ ਦੱਸ ਦਿੱਤਾ ਜਾਏਗਾ। ਪਰ ਅੱਜ ਇਸ ਖਬਰ ਦੇ ਵਿੱਚ ਮੈਂ ਇੱਧਰ ਉੱਧਰ ਨਾ ਜਾਵਾਂ, ਸਿੱਧਾ ਮੇਰਾ ਇਹੀ ਗੱਲ ਹੈ ਵੀ ਸੰਤ seechewal ਜੀ ਦੀ ਤਸਵੀਰ ਜਿਹੜੀ ਆ, ਬੋਰਡ ਜਿਹੜਾ ਇੱਥੇ ਬੁੱਢੇ ਨਾਲੇ ਤੇ ਲੱਗਿਆ ਹੋਇਆ, ਮਤਲਬ ਬੁੱਢੇ ਨਾਲੇ ਨੂੰ ਸਾਫ਼ ਕਰਨ ਲਈ ਉਹਨਾਂ ਨੇ ਵੀ ਬਹੁਤ ਕੁਝ ਕੀਤਾ, ਬਹੁਤ ਕਾਰਜ ਕੀਤੇ ਆ। ਪਰ ਅੱਜ seechewal ਜੀ ਕਿਉਂ ਨਹੀਂ ਨਜ਼ਰ ਆ ਰਹੇ, ਜਦੋਂ ਉਹ ਸਰਕਾਰ ਦੇ ਵਿੱਚ ਪਹੁੰਚ ਚੁੱਕੇ ਆ, ਜਦੋਂ ਰਾਜ ਸਭਾ ਦੇ ਵਿੱਚ ਪਹੁੰਚ ਚੁੱਕੇ ਆ, ਜਦੋਂ ਮੈਂਬਰ ਆਫ ਪਾਰਲੀਮੈਂਟ ਜਿਹੜੇ ਆ ਪੰਜਾਬ ਦੇ ਬਾਹਰ ਚੁਣੇ ਜਾ ਚੁੱਕੇ ਹੋਏ ਨੇ, ਤੇ ਸਿੱਧੀ ਗੱਲ ਕਰਦੇ ਆ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦੁਆਰਾ ਚੁਣੇ ਜਾ ਚੁੱਕੇ ਹੋਏ ਨੇ, ਸੀਐਮ ਨਾਲ ਬਹੁਤ ਵਧੀਆ ਉਹਨਾਂ ਦੀ, ਸੀਐਮ ਭਗਵੰਤ ਮਾਨ ਨਾਲ, ਤਾਂ ਹੁਣ ਉਹ ਕਿੱਥੇ ਨੇ? ਸਵਾਲ ਇਹ ਉੱਠ ਰਿਹਾ। ਕੋਈ ਇੰਨੀ ਗੱਲ ਨਹੀਂ ਵੀ ਆਪਾਂ ਜ਼ਰੂਰ ਉਹਨਾਂ ਦੇ ਕਾਰਜ ਬੜੇ ਵੱਡੇ ਨੇ, ਅਸੀਂ ਕਵਾਂਗੇ ਵੀ ਇਤਿਹਾਸਕ ਜਿਹੜੀ ਵਹੀ ਸੀ ਉਸ ਨੂੰ ਉਹਨਾਂ ਨੇ ਚਿੱਟਾ ਕਰ ਦਿੱਤਾ। ਉਹ ਵਹੀ ਦਾ ਵੀ ਜੇ ਇਤਿਹਾਸ ਦੇਖਦੇ ਹਾਂ ਤਾਂ ਗੁਰੂ ਨਾਨਕ ਸਾਹਿਬ ਨਾਲ ਹੀ ਹੈ, ਤੇ ਆ ਬੁੱਢੇ ਦਰਿਆ ਦਾ ਵੀ ਇਹਦਾ ਇਤਿਹਾਸ ਜਿਹੜਾ ਹੈ, ਇਹ ਇੱਕ ਵਾਰੀ ਮੈਂ ਕਵਾਂਗਾ ਅਮਿਤ ਜੀ ਨੂੰ ਜਿਹੜਾ ਦਿਖਾ ਦਿੱਤਾ ਜਾਵੇ। ਇੱਥੇ ਵੀ ਗੁਰੂ ਨਾਨਕ ਸਾਹਿਬ ਦਾ ਹੀ ਇਤਿਹਾਸ ਜੁੜਿਆ ਹੋਇਆ। ਇਸੇ ਰੋਡ ਤੇ ਜਾਈਏ ਤਾਂ ਗਊਘਾਟ ਗੁਰਦੁਆਰਾ, ਜਿੱਥੇ ਕਿਹਾ ਜਾਂਦਾ ਇਤਿਹਾਸ ਇਹ ਹੈ ਵੀ ਜਿੱਥੇ ਗੁਰੂ ਨਾਨਕ ਸਾਹਿਬ ਆ ਆਪ ਆਏ ਸੀ ਤੇ budha dariya ਜਿਹੜਾ ਉਹ ਚੜ੍ਹ ਕੇ ਲੋਕਾਂ ਦੇ ਮਤਲਬ ਜਿਹੜੇ ਆ ਘਰ ਤੱਕ ਚਲਾ ਜਾਂਦਾ ਸੀ। ਮਤਲਬ ਬੜਾ ਇਹ ਸ਼ਾਂਤ ਦਰਿਆ ਨਹੀਂ ਸੀ, ਇਹ ਬੜਾ ਕਹਿ ਸਕਦੇ ਹਾਂ ਵੀ ਲੋਕਾਂ ਦਾ ਨੁਕਸਾਨ ਕਰਨ ਵਾਲਾ ਦਰਿਆ ਸੀ। ਤੇ ਗੁਰੂ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਇਹਨੂੰ ਬੁੱਢਾ ਕਰਤਾ ਸੀ, ਮਤਲਬ ਇਸ ਦਰਿਆ ਨੂੰ ਸ਼ਾਂਤ ਕਰ ਦਿੱਤਾ ਸੀ, ਤੇ ਉਸ ਤੋਂ ਬਾਅਦ ਇਸ ਨੂੰ budha dariya ਆਖਣ ਲੱਗ ਗਿਆ ਵੀ ਇਹ ਸ਼ਾਂਤ ਦਰਿਆ ਹੈ। ਇਹ ਸ਼ਾਂਤ ਤਾਂ ਹੋਇਆ, ਪਰ ਸ਼ਾਂਤ ਤੋਂ ਬਾਅਦ ਇਹ ਸਾਫ਼ ਦਰਿਆ ਸੀ। ਕਈ ਲੋਕ ਇਹ ਵੀ ਗੱਲ ਕਹਿੰਦੇ ਆ ਵੀ ਇਹ ਇੰਨਾ ਸਾਫ਼ ਸੀ, ਜੇ ਬਜ਼ੁਰਗਾਂ ਤੋਂ ਪੁੱਛਿਆ ਜਾਵੇ ਜਿਨ੍ਹਾਂ ਦੀ ਉਮਰ ਸੱਠ ਸੱਤਰ ਸਾਲ ਹੈ, ਉਹ ਕਹਿੰਦੇ ਸੀ ਵੀ ਇੰਨਾ ਸਾਫ਼ ਸੀਗਾ ਇਹ ਦਰਿਆ ਵੀ ਲੋਕੀ ਇਸ ਦੇ ਵਿੱਚ ਨਹਾਉਂਦੇ ਵੀ ਸੀ, ਲੋਕੀ ਇਸ ਦੇ ਵਿੱਚ ਜਿਹੜਾ ਕੋਈ ਸਿੱਕਾ ਕੋਈ ਚੀਜ਼ ਸੱਟ ਵੀ ਦਿੰਦੇ ਸੀ ਨਾ ਤਾਂ ਉਹ ਥੱਲੇ ਤੱਕ ਨਜ਼ਰ ਆਉਂਦੀ ਸੀ। ਪਰ ਹੁਣ ਥੱਲੇ ਤੱਕ ਹੀ ਨਜ਼ਰ ਆਣੀ ਹੈ, ਇੱਥੇ ਪਾਣੀ ਹੀ ਪੂਰਾ ਦਾ ਪੂਰਾ ਕਾਲਾ ਹੈ। ਅਸੀਂ ਇਸ ਚਰਚਾ ਤੇ ਨਹੀਂ ਗੱਲ ਕਰ ਰਹੇ, ਇਹ ਤਾਂ ਤੁਸੀਂ ਸਾਰਾ ਸੁਣਿਆ ਹੋਏਗਾ। ਸਾਡੀ ਚਰਚਾ ਇਹੀ ਮੇਨ ਹੈ, ਇਹ ਬੋਰਡ ਹੀ ਹੈ। ਇਹ ਬੋਰਡ ਇਹ ਬੋਰਡ ਇਸ ਖਬਰ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਪਰ ਆਹ ਬੋਰਡ ਤੇ ਜ਼ਰੂਰ ਮੈਂ ਕਹਾਂਗਾ ਵੀ ਇੱਕ ਵਾਰੀ ਜ਼ਰੂਰ ਜ਼ੂਮ ਕੀਤਾ ਜਾਵੇ। ਪਹਿਲੀ ਗੱਲ ਤਾਂ ਬੋਰਡ ਦੇ ਹਾਲਾਤ ਕੀ ਹੋ ਗਿਆ, ਇਹ ਬੋਰਡ ਇੱਥੇ ਪਿਆ ਤੇ ਇਹਦੇ ਹਾਲਾਤ ਕੀ ਹੋਏ ਆ, ਤਾਂ ਇੱਥੇ ਰਹਿਣ ਵਾਲੇ ਲੋਕਾਂ ਦੇ ਕੀ ਹਾਲਾਤ ਹੋਣਗੇ। ਇੱਕ ਵਾਰੀ ਕੈਮਰਾ ਪਰਸਨ ਅਮਿਤ ਨੂੰ ਕਹਾਂਗਾ ਪੂਰਾ ਗੇੜਾ ਘੁਮਾ ਦਿੱਤਾ ਜਾਵੇ। ਅਸੀਂ ਮੇਨ ਇੱਥੇ ਆਏ ਸੀ ਸੀਟੀਪੀ ਪਲਾਂਟ ਦੇਖਣ ਵਾਸਤੇ ਵੀ ਜਿਹਦਾ ਅਸਲ ਦੇ ਵਿੱਚ ਰੋਲਾ ਵੀ ਪਿਆ ਸੀ, ਜਿੱਥੇ ਕਿਹਾ ਗਿਆ ਸੀ ਵੀ ਸੀਟੀਪੀ ਪਲਾਂਟ ਰਤਾਜਪੁਰ ਰੋਡ ਤੇ ਅਸੀਂ ਬੰਨ ਵੀ ਲਾਵਾਂਗੇ ਜਾ ਕੇ। ਜ਼ਰਾ ਇੱਧਰ ਤਸਵੀਰ ਦਿਖਾ ਦਿੱਤੀ ਜਾਵੇ। ਅਸੀਂ ਇਸ ਦਾ ਜਾਇਜ਼ਾ ਲੈਣ ਆਏ ਸੀ, ਤਾਂ ਅਸੀਂ ਦੇਖਣ ਆਏ ਸੀ ਵੀ ਅਸਲ ਦੇ ਵਿੱਚ ਸੀਟੀਪੀ ਪਲਾਂਟ ਦੇ ਵਿੱਚ ਕਿੱਦਾਂ ਦੇ ਕਾਰਜ ਚੱਲ ਰਹੇ ਆ, ਵੀ ਸਰਕਾਰ ਨੇ ਜੇ ਪੈਸਾ ਲਾਇਆ ਕਿਸ ਤਰੀਕੇ ਨਾਲ ਚੱਲ ਰਿਹਾ। ਪਰ ਸਾਡਾ ਧਿਆਨ ਇਸ ਬੋਰਡ ਵੱਲ ਜਾਂਦਾ, ਤਾਂ ਮੈਂ ਕਹਾਂਗਾ ਤਸਵੀਰ ਜ਼ਰੀਆ ਜ਼ਰੂਰ ਦਿਖਾ ਦਿੱਤੀ ਜਾਵੇ। ਇਹ ਵੱਧ ਤੋਂ ਬਦਤਰ ਤਸਵੀਰਾਂ ਨੇ, ਇਹ ਤਸਵੀਰਾਂ ਤੁਸੀਂ ਬਹੁਤ ਵਾਰੀ ਦੇਖੀਆਂ ਵੀ ਹੋਣਗੀਆਂ। ਇੱਕ ਵਾਰੀ ਤਸਵੀਰ ਸਿੱਧੀ ਦਿਖਾ ਦਿਓ। ਮੈਂ ਕਹਾਂਗਾ ਬੁੱਢਾ ਨਾਲਾ ਦੀ ਤਸਵੀਰ ਵੀ ਦਿਖਾਓ। ਤੇ ਇੱਥੇ ਜਿਹੜਾ ਏਅਰ ਪੋਲੂਸ਼ਨ ਦਾ ਹਾਲ ਕੀ ਹੋ ਰਿਹਾ, ਇਹ ਦੇਖ ਸਕਦੇ ਹੋ ਤੁਸੀਂ ਵੀ ਏਅਰ ਪੋਲੂਸ਼ਨ ਕਿੰਨਾ ਜ਼ਿਆਦਾ ਹੈ, ਕਿਉਂਕਿ ਸਿੱਧਾ ਚਿਮਨੀਆਂ ਦੇ ਵਿੱਚੋਂ ਜਿਹੜਾ ਧੂੰਆਂ ਨਿਕਲ ਰਿਹਾ, ਉਸ ਕਰਕੇ ਏਅਰ ਪੋਲੂਸ਼ਨ ਕਿੰਨਾ ਜ਼ਿਆਦਾ ਉਹ ਵੀ ਦੇਖ ਸਕਦੇ ਹੋ। ਵੀ ਇੱਥੇ ਖੜਨਾ ਵੀ ਬਹੁਤ ਔਖਾ ਹੈ, ਇੱਥੇ ਬੋਲਣਾ ਵੀ ਬਹੁਤ ਔਖਾ ਹੈ। ਇੱਥੇ ਲੋਕਾਂ ਨੇ ਮਾਸਕ ਵੇਅਰ ਕੀਤੇ ਹੋਏ ਆ। ਅਮਿਤ ਜੀ, ਇੱਧਰ ਤਸਵੀਰ ਦਿਖਾਓ, ਲੋਕਾਂ ਨੂੰ ਤਸਵੀਰਾਂ ਦਿਖਾਉਂਦੇ ਆ ਵੀ ਇੱਥੋਂ ਕੋਈ ਨਿਕਲਦਾ ਤਾਂ ਮੂੰਹ ਬੰਨ ਕੇ ਨਿਕਲਦਾ। ਅਮਿਤ ਜੀ, ਇੱਧਰ ਮੇਰੇ ਵੱਲ ਤਸਵੀਰ ਕਰੋ। ਆਹ ਦੇਖ ਸਕਦੇ ਹੋ ਵੀ ਇੱਥੋਂ ਜੇ ਕੋਈ ਨਿਕਲਦਾ ਤਾਂ ਮੂੰਹ ਬੰਨ ਕੇ ਨਿਕਲਦਾ, ਇੱਦਾਂ ਕੋਈ ਨਿਕਲ ਨਹੀਂ ਪਾਉਂਦਾ। ਆਹ ਦੇਖ ਸਕਦੇ ਹੋ ਮਾਸਕ ਜਿਵੇਂ ਕਰੋਨਾ ਦੇ ਵਿੱਚ ਲੋਕਾਂ ਨੇ ਪਾਏ ਹੁੰਦੇ ਸੀ, ਉੱਦਾਂ ਹੀ ਕਰੋਨਾ ਦੇ ਹਿਸਾਬ ਨਾਲ ਇੱਥੇ ਮਾਸਕ ਪਾਏ ਹੋਏ ਨੇ। ਇਹ ਲੁਧਿਆਣਾ ਜਿਹੜਾ ਕਿ ਸਮਾਰਟ ਸਿਟੀ ਆ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਪਰ ਮੁੱਦੇ ਤੋਂ ਹਜੇ ਵੀ ਸਾਈਡ ਤੇ ਨਹੀਂ ਹੋਵਾਂਗਾ ਮੈਂ, ਮੁੱਦਾ ਮੈਂ ਇਹੀ ਰੱਖੂੰਗਾ ਕਿ ਅਸਲ ਦੇ ਵਿੱਚ ਇਹ ਬੋਰਡ ਤੇ ਤਸਵੀਰ ਜਿਹੜੀ ਆ ਸੰਤ seechewal ਜੀ ਦੀ ਲੱਗੀ ਹੋਈ ਆ। ਅਮਿਤ ਜੀ, ਦੁਬਾਰਾ ਬੋਰਡ ਵੱਲ ਆ ਜਾਓ, ਕਿਉਂਕਿ ਮੈਟਰ ਤਾਂ ਬਹੁਤ ਵੱਡਾ ਏ, ਜਾਣਕਾਰੀ ਵੀ ਸਾਡੇ ਕੋਲ ਹੈਗੀ ਆ, ਸਾਡੇ ਕੋਲ ਸਾਰੇ ਡਾਕੂਮੈਂਟਸ ਵੀ ਆ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ ਅਸੀਂ ਨਾਲੋਂ ਨਾਲ ਵੀ ਅਸਲ ਦੇ ਵਿੱਚ ਕਿੱਥੇ ਜਿਹੜੇ ਆ, ਕਿਉਂਕਿ ਕਈ ਲੋਕ ਕਹਿੰਦੇ ਆ ਵੀ ਬੁੱਢੇ ਨਾਲੇ ਦਾ ਪਾਣੀ ਸਾਫ਼ ਨਹੀਂ ਹੋ ਸਕਦਾ। ਸਾਫ਼ ਹੋ ਸਕਦਾ ਜੇ ਸਰਕਾਰਾਂ ਚਾਹਣ, ਜੇ ਤੁਸੀਂ ਚਾਹੋ। ਤੁਸੀਂ ਵੀ ਇਹ ਕੰਮ ਨਹੀਂ ਕਰ ਰਹੇ, ਕਿਉਂਕਿ budha dariya ਗੰਦਾ ਕਰਨ ਦੇ ਵਿੱਚ ਲੋਕਾਂ ਦਾ ਵੀ ਕਿੱਥੇ ਬੜਾ ਵੱਡਾ ਹੱਥ ਹੈ, ਕਿਉਂਕਿ ਸਿਰਫ ਡਾਈਂਗਾਂ ਨਹੀਂ ਪਾ ਰਹੀਆਂ, ਜ਼ਰੂਰ ਡਾਈਂਗਾਂ ਇਸ ਨੂੰ ਗੰਦਾ ਕਰ ਰਹੀਆਂ, ਜ਼ਰੂਰ ਡਾਈਂਗਾਂ ਦਾ ਪਾਣੀ ਇਸ ਦੇ ਵਿੱਚ ਪੈ ਰਿਹਾ, ਉਹ ਤਾਂ ਕਹਿੰਦੀਆਂ ਟਰੀਟ ਹੋ ਕੇ ਪੈ ਰਿਹਾ, ਪਰ ਦੂਜੇ ਪਾਸੇ ਜੇ ਗੱਲ ਕਰਦੇ ਹਾਂ, ਹਰ ਇੰਡਸਟਰੀ ਇਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਪਾਣੀ ਪਾ ਰਹੀ ਹੈ। ਗੋਹਾ ਵੀ ਇਸ ਦੇ ਵਿੱਚ ਪੈ ਰਿਹਾ, ਕੂੜਾ ਵੀ ਇਸ ਦੇ ਵਿੱਚ ਪੈ ਰਿਹਾ। ਤਾਂ ਇੱਥੇ ਜਿਹੜੇ ਲੋਕ ਆਏ ਆ, ਉਹਨਾਂ ਨਾਲ ਵੀ ਇੱਕ ਵਾਰੀ ਗੱਲ ਕਰਦੇ ਆ। ਬਾਈ ਜੀ, ਇੱਥੇ ਖੜਨਾ, ਸਾਹ ਲੈਣਾ ਕੋਈ ਸੁੱਖ ਹੈ? ਮੈਨੂੰ ਤਾਂ ਲੱਗਦਾ ਔਖਾ।
ना जी ना, बिल्कुल औखा है जी, बहुत तंग हो जाते हैं, सांस चढ़ने लगता है, रात को नींद नहीं आती है।
ਤੁਸੀਂ ਇੱਧਰ ਹੀ ਰਹਿੰਦੇ ਹੋ?
हाँ जी, आ दुकान लगाते हैं, फड़ियाँ लगाते हैं जी।
ਫੜੀਆਂ ਲਗਾਉਂਦੇ ਹੋ?
हाँ जी, हाँ जी। तो उन फड़ियाँ तो भी इसी करके उन ऊपर लगा रहे हैं कि ਇੱਥੇ ज़्यादा देर ना खड़ांगे।
ਅੱਛਾ, ਖੜਿਆ ਨਹੀਂ ਜਾਂਦਾ, ਇੰਨਾ ਇੰਨਾ ਬੁਰਾ ਹਾਲਾਤ।
हाँ जी, खड़िया नहीं जाता है। हाँ जी, बहुत बुरा हाल है।
ਪਰ ਗੱਲ ਐ ਵੈ, ਜਦੋਂ ਇੱਥੇ ਕਿਹਾ ਗਿਆ ਵੀ kala pani ਮੋਰਚੇ ਵਾਲੇ ਆਏ ਵੀ ਅਸੀਂ ਬੰਨ ਲਾਵਾਂਗੇ, ਤੇ ਉਹਨਾਂ ਦੇ ਅਗੇਂਸਟ ਪ੍ਰਵਾਸੀ ਖੜੇ ਹੋ ਗਏ।
हाँ जी,
ਜਦੋਂ ਪਾਣੀ ਦੀ ਗੱਲ ਆਉਂਦੀ ਹੈ ਤੇ ਪ੍ਰਵਾਸੀ ਖੜੇ ਕਿਉਂ ਹੋ ਗਏ, ਤੁਹਾਡੇ ਹੀ ਲੋਕ ਕਿਉਂ ਖੜੇ ਹੋ ਗਏ?
अब अ, सही गल है जी, हम ही लोग आगे होते हैं, क्या करें यहाँ पे।
सही बात है।
ਉਹਨਾਂ ਨੂੰ ਤਾਂ ਪੰਜਾਬੀਆਂ ਦੇ ਨਾਲ ਖੜਨਾ ਚਾਹੀਦਾ, ਉਲਟਾ ਵੀ ਪਾਣੀ ਸਾਫ਼ ਹੋਣਾ ਚਾਹੀਦਾ।
हाँ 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 जी, हाँ जी, वो कहाँ में आएंगे? इधर प्रवासी ज़्यादा रहते हैं, लेकिन उन्होंने सुविधा कोई नहीं है जी।
ਸੁਵਿਧਾ ਤਾਂ ਕੋਈ ਨਹੀਂ ਹੈ, ਪਰ ਜਦੋਂ ਮੈਂ ਉਹੀ ਕਹਿ ਰਿਹਾ, ਜਦੋਂ ਸਫਾਈ ਦੀ ਗੱਲ ਹੁੰਦੀ ਹੈ ਤਾਂ ਪ੍ਰਵਾਸੀ ਮੂਹਰੇ ਖੜ ਜਾਂਦੇ ਆ, ਇੱਥੇ ਇਕੱਠ ਕਰ ਲੈਂਦੇ ਆ ਵੱਡਾ ਵੱਡਾ।
हाँ जी, हाँ हाँ जी, हाँ जी, हाँ, तो वो तो ठीक है, लेकिन प्रदूषण ਇੱਥੇ ਬਹੁਤ ਹੈ ਜੀ।
ਫਿਰ ਪ੍ਰਵਾਸੀਆਂ ਨੇ ਉਸ ਦਿਨ ਗਲਤ ਕੀਤਾ ਨਾ ਜਿਹੜਾ ਇਕੱਠ ਕੀਤਾ ਪੰਜਾਬੀਆਂ ਦੇ ਮੂਹਰੇ।
ਨਹੀਂ, ਪ੍ਰਵਾਸੀਆਂ ਉਹਨਾਂ ਨੇ ਉਹ ਹੀ ਇਕੱਠੇ ਕੀਤੇ ਹੋਏ ਰਹੇ ਨਾ। ਹਾਂ ਹਾਂ, ਤੇ ਉਹ ਆਪਣੇ ਆਪ ਥੋੜੀ ਨਾ ਇਕੱਠੇ ਹੋਏ।
ਪਰ ਗਲਤ ਸੀ ਨਾ, ਕਿਉਂਕਿ ਉਹ ਤਾਂ ਪਾਣੀ ਸਾਫ਼ ਕਰਨ ਦੀ ਗੱਲ ਕਰ ਰਹੇ ਸੀ, ਪ੍ਰਵਾਸੀ ਇਕੱਠੇ ਹੋ ਗਏ ਵੀ ਸਾਨੂੰ ਪਾਣੀ ਸਾਫ਼ ਨਹੀਂ ਚਾਹੀਦਾ।
ਨਹੀਂ ਨਹੀਂ, ਇਹ ਗੱਲ ਨਹੀਂ ਹੋਈ ਸੀ।
ਮਤਲਬ ਪ੍ਰਵਾਸੀਆਂ ਨੂੰ ਵੀ ਪਾਣੀ ਸਾਫ਼ ਚਾਹੀਦਾ ਨਾ, ਐਂਡ ਆਫ ਦਾ ਡੇ ਤੁਹਾਨੂੰ ਵੀ ਪਾਣੀ, ਹਵਾ, ਸਭ ਕੁਝ ਸਾਫ਼ ਚਾਹੀਦਾ।
ਹਾਂ, ਕਿਉਂ ਨਹੀਂ, ਕਿਉਂ ਨਹੀਂ? हाँ जी, हाँ जी, बिल्कुल बिल्कुल जी। बीमार हो जाते जी। अपना इधर फड़ी लगाते हैं तो बहुत परेशानी होती है, मिट्टी बहुत आँख नाक में घुस जाती है। रात को बगैर दवा नाल काम नहीं चलता जी।
ਇਹ ਇਹਨੇ ਹਾਲਾਤ ਆ, ਮਤਲਬ ਪ੍ਰਵਾਸੀਆਂ ਨੂੰ ਵੀ ਪੂਰਾ ਪੂਰਾ ਇਫੈਕਟ ਕਰ
हाँ जी, हाँ हाँ, मिट्टी देख लो कितनी मिट्टियाँ उड़ रही हैं। ये बिना मास्क का ਇੱਥੇ रुक नहीं सकते दो मिनट भी।
Budha dariya ਪੂਰੇ ਇੱਥੇ, ਮਤਲਬ ਪੂਰੀ ਇੱਥੇ ਬਿਮਾਰੀਆਂ ਫੈਲਾ ਰਿਹਾ।
हाँ हाँ जी, हाँ जी, उधर कूड़े में आग लगा देते हैं, धुआं धुआं हो जाता है, वो भी सांस लेना बड़ा औखा, जहरीला धुआं निकलता है जी।
ਜ਼ਹਿਰੀਲਾ ਧੂੰਆਂ ਨਿਕਲਦਾ।
हाँ जी, हाँ जी, हाँ जी।
ਤਾਂ ਇਹ ਦੇਖ ਸਕਦੇ ਹੋ, ਪ੍ਰਵਾਸੀਆਂ ਨੂੰ ਵੀ ਦਿੱਕਤ ਹੈ ਇਸ ਚੀਜ਼ ਤੋਂ, ਪਰ ਉਹ ਇਕੱਠ ਹੁੰਦਾ ਹੈ, ਉਹ ਇਕੱਠ ਦੇ ਵਿੱਚ ਜਿਹੜਾ ਇੱਕ ਪਾਸੇ ਦਿਖਾ ਦਿੱਤਾ ਜਾਂਦਾ, ਪਰ ਉਹ ਮੁੱਦਾ ਨਹੀਂ ਸੀ। ਮੁੱਦਾ ਇਹ ਵੈ ਬੁੱਢੇ ਦਰਿਆ ਦਾ, ਬੁੱਢਾ ਦੇ ਇਹ ਵੈ ਨਾਲੇ ਦਾ। ਤੇ ਹੁਣ ਮੈਂ ਕਹਾਂਗਾ ਜਿਹੜਾ ਬੋਰਡ ਸੰਤ seechewal ਜੀ ਦਾ ਲੱਗਿਆ ਹੋਇਆ, ਜਿਹੜੇ ਉਹ ਅੱਗੇ ਆ ਕੇ ਕਾਰਜ ਕਰਦੇ ਸੀ, ਫੇਰ ਉਹਨਾਂ ਦੀ ਲੋੜ ਹੈ ਪੰਜਾਬ ਨੂੰ, ਫੇਰ ਸੰਤ seechewal ਜੀ ਦੀ ਲੋੜ ਹੈ। ਤੇ ਹੁਣ ਤਾਂ ਉਹਨਾਂ ਦੇ ਹੱਥ ਪਾਵਰ ਵੀ ਹੈ, ਸਰਕਾਰ ਦੀ ਪਾਵਰ ਵੀ ਹੈ। ਹੁਣ ਤਾਂ ਉਹਨਾਂ ਕੋਲ ਸਿੱਧੇ, ਜੇ ਗੱਲ ਕਰਦੇ ਆ ਰਾਜ ਸਭਾ ਦੇ ਮੈਂਬਰ ਹੈ, ਸਿੱਧਾ ਸੈਂਟਰ ਤੱਕ ਆਵਾਜ਼ ਪਹੁੰਚਾ ਸਕਦੇ ਆ, ਸਿੱਧਾ ਸੈਂਟਰ ਤੋਂ ਸਭ ਕੁਝ ਲਿਆ ਸਕਦੇ ਆ ਜੋ ਚਾਹਣ ਤਾਂ, ਕਿਉਂਕਿ ਮੈਨੂੰ ਲੱਗਦਾ ਉਹ ਕਰਨਗੇ ਵੀ। ਤੇ ਜ਼ਰੂਰ ਮੈਂ ਤਸਵੀਰਾਂ ਤਾਂ ਦਿਖਾ ਰਿਹਾ ਵੀ ਸ਼ਾਇਦ ਉਹਨਾਂ ਤੱਕ ਵੀਡੀਓ ਪਹੁੰਚੇ, ਉਹਨਾਂ ਨੂੰ ਧਿਆਨ ਚ ਆਵੇ ਵੀ ਇਹ ਵੀ ਉਹਨਾਂ ਦਾ ਕਾਰਜ ਸੀਗਾ। ਕਾਲੀ ਵਹੀ ਵਾਂਗ ਹੁਣ budha dariya ਵੀ ਉਹ ਚਾਹਣ ਤੇ ਉਹ ਬੜੀ ਵਧੀਆ ਤਰੀਕੇ ਨਾਲ ਸਾਫ਼ ਕਰਾ ਸਕਦੇ ਨੇ, ਕਿਉਂਕਿ ਹੁਣ ਤਾਂ ਆਰਡਰਸ ਵੀ ਕਾਫੀ ਆ ਚੁੱਕੇ ਆ, ਹੁਣ ਤਾਂ ਐਨਜੀਟੀ ਦੇ ਆਰਡਰਸ ਵੀ ਨੇ ਵੀ। ਚਲੋ ਇਹ ਮੈਂ ਕਹਾਂਗਾ ਬੜੀ ਛੋਟੀ ਜਿਹੀ ਜਿੱਤ ਹੈ, ਇੱਕ ਪਹਿਲਾ ਮੈਂ ਕਹਾਂਗਾ ਵੀ ਫਸਟ ਸਟੈਪ ਹੀ ਆ budha dariya ਸਾਫ਼ ਕਰਨ ਵਾਸਤੇ। ਹੋਰ ਵੀ ਬਹੁਤ ਕੁਝ ਕਰਨਾ ਪਏਗਾ, ਕਿਉਂਕਿ ਇਹ ਅੱਜ ਦਾ ਗੰਦਲਾ ਨਹੀਂ ਹੈ, ਬੜੇ ਸਾਲਾਂ ਤੋਂ ਗੰਦਲਾ ਹੈ। ਇਹਦੇ 'ਚ ਕਿੰਨੀਆਂ ਕਿੰਨੀਆਂ ਇੰਡਸਟਰੀਆਂ ਦਾ ਪਾਣੀ ਪੈ ਰਿਹਾ। ਪਰ ਸਵਾਲ ਇਹ ਉੱਠਦੇ ਨੇ ਵੀ ਇਹ ਦੇ ਕਰਕੇ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਇਹ ਤਾਂ ਵੱਡੀਆਂ ਵੱਡੀਆਂ ਰਿਪੋਰਟਸ ਆ ਚੁੱਕੀਆਂ ਹੋਈਆਂ ਵੀ ਇਸ ਦੇ ਕਰਕੇ ਕੈਂਸਰ ਜਿਹੜਾ ਹੈ ਉਹ ਪਹੁੰਚ ਰਿਹਾ। ਤੇ ਇਸ ਬੋਰਡ ਦੇ ਵਿੱਚ ਹੀ ਸਾਫ਼ ਪਤਾ ਲੱਗ ਰਿਹਾ, ਆਹ ਦੇਖ ਲਓ, ਇਸ ਪਵਿੱਤਰ ਬੁੱਢੇ ਦਰਿਆ ਦਾ ਪਾਣੀ ਅੱਗੇ ਰਾਜਸਥਾਨ ਪੀਣ ਵਾਸਤੇ ਵਰਤਿਆ ਜਾਂਦਾ ਹੈ। ਇਹ ਆਪ ਇਹ ਗੱਲ ਇਹ ਬੋਰਡ ਤੇ ਲਿਖੀ ਹੋਈ ਹੈ, ਸੰਤ seechewal ਜੀ ਦੀ ਤਸਵੀਰ ਹੈ। ਪਰ ਸਵਾਲ ਇਹ ਉੱਠਦੇ ਨੇ ਵੀ ਹੁਣ ਉਹ ਕੀ ਕਰਦੇ ਨੇ, ਹੁਣ ਉਹ ਸਟੈਪ ਚੱਕਦੇ ਨੇ। ਹੁਣ ਇਹ ਮੁੱਦਾ ਫੇਰ ਤੋਂ ਪੰਜਾਬ ਦੇ ਵਿੱਚ ਆਇਆ, ਪੰਜਾਬ ਦੇ ਵਿੱਚ ਫੇਰ ਮੁੱਦਾ ਸਾਰਿਆਂ ਦੇ ਸਾਹਮਣੇ ਆਇਆ। ਤਾਂ ਇਹ ਵੀ ਗੱਲ ਦੱਸਦੀ ਹੈ, ਬੜੇ ਫੈਕਟਰੀ ਦੇ ਮਾਲਕ ਇਹ ਗੱਲ ਕਹਿ ਰਹੇ ਆ ਵੀ ਸਾਨੂੰ ਆਪਣੀ ਕੰਮ ਨਾਲੋਂ ਜ਼ਿੰਦਗੀ ਜ਼ਿਆਦਾ ਪਿਆਰੀ ਆ। ਕਈ ਫੈਕਟਰੀਆਂ ਦੇ ਮਾਲਕਾਂ ਨੂੰ ਆਫ the record ਪੁੱਛੋ ਤਾਂ ਇਹ ਕਹਿੰਦੇ ਆ ਸਾਨੂੰ ਜ਼ਿੰਦਗੀ ਜ਼ਿਆਦਾ ਪਿਆਰੀ ਆ, ਅਸੀਂ ਤਾਂ ਸਾਫ਼ ਕਰਨਾ ਚਾਹੁੰਦੇ ਆ ਬੁੱਢਾ ਨਾਲਾ, budha dariya ਅਸੀਂ ਵੀ ਬਣਾਉਣਾ ਚਾਹੁੰਦੇ ਆ, ਤਾਂ ਕਿਸੇ ਨਾ ਕਿਸੇ ਤਰੀਕੇ ਸਾਡਾ ਵੀ ਕੋਈ ਹੱਲ ਕੀਤਾ ਜਾਵੇ। ਤਾਂ ਸਰਕਾਰਾਂ ਤੋਂ ਇੰਨੀ ਕੁ ਉਮੀਦ ਹੈ ਵੀ ਇਸ ਦਾ ਕੁਛ ਨਾ ਕੁਛ ਤੁਸੀਂ ਥੋੜ੍ਹਾ ਜਿਹਾ ਸ਼ੁਰੂ ਤਾਂ ਕਰੋ, ਸ਼ੁਰੂਆਤ ਤਾਂ ਕਰੋ। ਤੁਹਾਡੇ ਕੋਲ ਸਾਰਾ ਕੁਝ ਹੱਲ ਹੈ, ਸਾਰਾ ਕੁਝ ਹੋ ਸਕਦਾ, ਹੱਲ ਜ਼ਰੂਰ ਇਸ ਦਾ ਕੁਛ ਨਾ ਕੁਛ ਨਿਕਲ ਸਕਦਾ। ਤੇ ਸੰਤ seechewal ਜੀ ਨੂੰ ਜਾਂਦੇ ਜਾਂਦੇ ਇਹ ਵੀ ਗੱਲ ਕਹੂੰਗਾ ਵੀ ਆ ਤੁਹਾਡਾ ਬੋਰਡ ਤੁਹਾਨੂੰ ਆਵਾਜ਼ਾਂ ਮਾਰ ਰਿਹਾ। ਇੱਕ ਵਾਰੀ ਅਮਿਤ ਜੀ ਦੁਬਾਰਾ ਦਿਖਾ ਦਿਓ, ਇਹ ਬੋਰਡ ਤੁਹਾਡਾ ਹੀ ਹੈ, ਤੁਹਾਡੇ ਹੀ ਕਿਸੇ ਸੰਸਥਾ ਦੇ ਵਿੱਚੋਂ ਕਿਸੇ ਨੇ ਲਗਾਇਆ ਹੋਇਆ ਤੇ ਉਹ ਬੋਰਡ ਤੁਹਾਨੂੰ ਬਾਰ-ਬਾਰ ਆਵਾਜ਼ਾਂ ਮਾਰ ਰਿਹਾ। ਹੁਣ ਤੁਹਾਡੀ ਜ਼ਰੂਰਤ ਹੈ ਤੇ ਤੁਸੀਂ ਇਹ ਕੰਮ ਕਰ ਸਕਦੇ ਹੋ, ਕਿਉਂਕਿ ਤੁਹਾਡੇ ਕੋਲ ਪਾਵਰ ਹੈ, ਤੁਹਾਡੇ ਕੋਲ ਮੈਨ ਪਾਵਰ ਹੈ, ਤੁਹਾਡੇ ਕੋਲ ਸਭ ਕੁਝ ਹੈ, ਤੁਹਾਡੇ ਕੋਲ ਦਿਮਾਗ ਹੈ, ਤੁਹਾਨੂੰ ਪਤਾ ਹੈ ਵੀ ਕਿਸ ਤਰੀਕੇ ਨਾਲ ਕਰਨਾ ਹੈ। ਤੁਸੀਂ ਹੁਣ ਇਹ ਕਾਰਜ ਕਰ ਸਕਦੇ ਹੋ ਤੇ ਤੁਹਾਡੇ ਨਾਲ ਹੁਣ ਸਮਾਜ ਸੇਵੀ ਸੰਸਥਾਵਾਂ ਲੱਗਣਗੀਆਂ, ਤੁਹਾਡੇ ਨਾਲ ਤਾਂ ਹੁਣ ਸਰਕਾਰ ਹੈ ਉਹ ਵੀ ਨਾਲ ਲੱਗਣਗੀਆਂ। ਐਡੀ ਪਾਵਰ ਤੁਹਾਡੇ ਕੋਲ ਹੈ ਤਾਂ ਤੁਸੀਂ ਹੁਣ ਇਸ ਨੂੰ ਜ਼ਰੂਰ ਕਰ ਸਕਦੇ ਹੋ। ਤਾਂ ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।